ਹਾਂਜੀ ਬਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਜੀਦਾ ਪਿੰਡ ਆ ਬਈ ਸਾਡਾ।
ਤੇ ਫੋਨ ਨੰਬਰ?
ਫੋਨ ਨੰਬਰ ਬਾਈ ਵੱਡਾ ਬਾਈ ਦੱਸ ਨੰਬਰ ਆਪਦਾ।
87279 18455।
ਇੱਕ ਵਾਰੀ ਦੁਬਾਰਾ ਬੋਲ ਦਿਓ ਬਈ ਨੰਬਰ।
87279 18455।
ਠੀਕ ਹੈ ਬਈ, ਤੇ ਆਹ ਬੱਕਰੀ ਵਿਕਾਊ ਆਪਣੇ ਕੋਲੇ?
ਹਾਂਜੀ, ਆਹ ਬੱਕਰੀ ਵਿਕਾਊ।
ਤੇ ਕਿੰਨੇ ਦੰਦ ਆ ਬੱਕਰੀ? ਦੰਦ ਦਿਖਾਇਓ। ਪੂਰੇ ਹੀ ਆ ਨਾ ਦੰਦ?
ਪੂਰੇ ਦੰਦ।
ਤੇ ਕਿੰਨਵੇਂ ਸੂਏ ਆ ਇਹ?
ਇਹ ਪਹਿਲੇ ਸੂਏ ਜੀ।
ਤੇ ਮਗਰ ਕੀ ਆ?
ਮਗਰ ਕੁਛ ਨਹੀਂ।
ਅੱਛਾ, ਕੱਲੀ ਬੱਕਰੀ ਦੇਣੀ ਆ। ਤੇ ਕੀ ਡਿਮਾਂਡ ਕਰਦੇ ਆ ਬੱਕਰੀ ਦੀ ਮੁੱਲ?
ਬੱਕਰੀ 10,000।
ਤੇ ਕੋਈ ਮਾਣ ਤਾਣ?
ਮਾਣ ਤਾਣ ਜੀ ਕਰ ਦਾਂਗੇ।
ਕਰ ਦਾਂਗੇ ਜੀ।
ਤੇ ਕੋਈ ਹੋਰ ਵੀ ਜਾਨਵਰ ਆਪਣੇ ਕੋਲੇ?
ਹਾਂਜੀ, ਹੋਰ ਵੀ।
ਹਾਂਜੀ, ਇੱਕ ਪਾਠਾ ਜੀ।
ਦਿਖਾਇਓ ਉਹ ਕਿਹੜੀ ਆ। ਆਹ ਬੱਕਰੀ ਆ।
ਉਹ ਵੀ ਦਿਖਾਓ।
ਤੇ 10,000 ਰੁਪਏ ਡਿਮਾਂਡ ਆ ਤੇ ਮਾਣ ਤਾਣ ਕਰ ਦੇਣਗੇ।
ਉਹ ਨਾਗਰੀ ਜੀ।
ਨਾਗਰੀ ਦੂਜੀ ਲਾਲ।
ਵੱਡੀ।
ਤੇ ਆਪਾਂ ਚਰਾਈ ਦਾ ਕੰਮ ਹੀ ਕਰਦੇ ਆ ਬਈ?
ਚਰਾ ਦਾ, ਹਾਂਜੀ, ਚਰਾਈ ਦਾ।
ਠੀਕ ਹੈ, ਤੇ ਭੇਡਾਂ ਵੀ ਆ ਨਾਲ?
ਭੇਡਾਂ ਵੀ ਆ ਜੀ, ਬੱਕਰੀਆਂ ਵੀ।
ਅੱਛਾ, ਇੱਕ ਆਹ ਬੱਕਰੀ ਆ ਹੈ?
ਹਾਂਜੀ, ਉਹ ਵੀ ਬੱਕਰੀ ਆ।
ਚਲੋ ਆਪਾਂ ਲੈਨੇ ਆ ਡਿਟੇਲ ਬੱਕਰੀ ਦੀ, ਪੁੱਛਦੇ ਆ ਬਾਈ ਨੂੰ।
ਇੱਕ ਆਹ ਬੱਕਰੀ ਹੈ ਜੀ।
ਦੰਦਾਂ ਵੱਲੋਂ ਕਿਵੇਂ ਆ ਬੱਕਰੀ? ਫਰੈਸ਼ ਅੱਠ ਦੰਦ ਆ ਬੱਕਰੀ।
ਹਾਂਜੀ।
ਤੇ ਕੱਦ ਕੁੱਦ ਪੂਰਾ ਹੈਵੀ ਆ ਬੱਕਰੀ ਪੂਰੀ। ਤੇ ਸੂਣ ਵਾਲੀ ਆ ਬਾਈ?
ਨਹੀਂ ਜੀ, ਸੂਣ ਵਾਲੀ ਤਾਂ ਨਹੀਂ ਆਪਾਂ ਕਹਿ ਸਕਦੇ, ਬਣੀ ਵੀ ਆ ਬੱਕਰੀ।
ਤੇ ਦੇਣੀ ਖਾਲੀ ਕਰਕੇ ਆਏ?
ਦੇਣੀ ਖਾਲੀ
ਦੇਣੀ ਖਾਲੀ।
ਠੀਕ ਹੈ। ਤੇ ਕੀ ਡਿਮਾਂਡ ਕਰਦੇ ਆ ਬੱਕਰੀ ਦੀ?
ਡਿਮਾਂਡ ਹੈਗੀ ਹੈ 30,000 ਦੀ ਵੇਚਣੀ ਹੈ ਬੱਕਰੀ।
30,000।
ਤੇ ਮਾਣ ਤਾਣ ਬਾਈ?
ਮਾਣ ਤਾਣ ਕਰ ਦਾਂਗੇ।
ਠੀਕ ਹੈ, ਤੇ ਕਰੀ ਬਈ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਪੂਰਾ।
ਪਿੰਡ ਜੀਦਾ ਜੀ।
ਹਾਂਜੀ।
ਜ਼ਿਲ੍ਹਾ ਬਠਿੰਡਾ।
ਠੀਕ ਹੈ, ਤੇ ਤੁਹਾਡਾ ਨਾਮ ਬਾਈ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਬਾਈ ਦਾ ਨਾਮ ਆ, ਜੀਦਾ ਪਿੰਡ, ਜ਼ਿਲ੍ਹਾ ਬਠਿੰਡਾ।
ਹਾਂਜੀ।
ਗੋਨਿਆਣਾ ਤੋਂ 9 ਕਿਲੋਮੀਟਰ ਦੂਰ ਤੇ ਬਾਜਾਖਾਨਾ ਤੋਂ 7 ਕਿਲੋਮੀਟਰ ਦੂਰੀ ਤੇ ਆ।
ਹਾਂਜੀ।
ਕੋਟਕਪੂਰਾ ਰੋਡ ਤੇ ਆ ਤੇ ਬਾਈਆਂ ਨੂੰ ਤੁਸੀਂ ਮਿਲ ਸਕਦੇ ਆ। ਆਪਾਂ ਵੀਡੀਓ 'ਚ ਇਹਨਾਂ ਦਾ ਨੰਬਰ ਵੀ ਲਾ ਦਾਂਗੇ। ਆਹ ਬੱਕਰੀ ਆ ਤੇ 30,000 ਰੁਪਇਆ ਡਿਮਾਂਡ ਕਰਦੇ ਆ ਤੇ ਮੌਕੇ ਤੇ ਮਾਣ ਤਾਣ ਕਰ ਦੋਗੇ ਬਾਈ?
ਹਾਂਜੀ, ਹਾਂਜੀ।
ਠੀਕ ਹੈ ਬਾਈ, ਧੰਨਵਾਦ।
ਧੰਨਵਾਦ।